ਮੇਰਾ ਸ਼ੇਰ।
ਪ੍ਰੀਤੋ, ਤੇਰੇ ਲਈ ਸੂਟ ਲੈ ਕੇ ਆਇਆ ਬਾਜ਼ਾਰੋਂ, ਆ ਦੇਖ।
ਲੈ ਹੁਣ ਦੱਸ ਤੂੰ ਕੀ ਜਵਾਬ ਦੇਂਗੇ ਇਹ ਜੇ ਭਗਤ ਬੰਦੇ ਨੂੰ? ਹਾਂ ਉਹ ਸ਼ਿੰਦਿਆ, ਉਹ ਆ ਤੇਰੀ ਚਾਚੀ ਕਹਿੰਦੀ ਆ ਨਾ ਬਈ ਮੈਂ ਪ੍ਰੀਤੋ ਦਾ ਵਿਆਹ ਨਾ ਉਹ ਰਾਂਝੇ ਨਾਲ ਕਰੂੰਗੀ।
ਹੈਂ?
ਲੈ ਮਾਰ ਰਿਆ ਗੱਲਾਂ।
ਬੱਲੇ ਓਏ ਚਾਚੀ, ਕਮਾਲ ਹੀ ਕਰਦੀ ਐ ਤੂੰ ਤਾਂ, ਸਾਈਆਂ ਕਿਤੇ ਵਧਾਈਆਂ ਕਿਤੇ। ਪ੍ਰੀਤੋ ਦਾ ਵਿਆਹ ਤਾਂ ਹੁਣ ਮੇਰੇ ਨਾਲ ਹੀ ਹੋਊ।
ਵੇ ਤੂੰ ਚੁੱਪ ਕਰ ਜਾ ਜ਼ਨਾਨੀਆਂ ਤੋਂ ਛਿੱਤਰ ਖਾਣ ਵਾਲਿਆ, ਮੇਰਾ ਵਿਆਹ ਤਾਂ ਰਾਂਝੇ ਨਾਲ ਹੀ ਹੋਊ। ਤੇ ਜੇ ਤੂੰ ਕੋਈ ਪੁੱਠੀ ਸਿੱਧੀ ਗੱਲ ਕੀਤੀ ਨਾ, ਮੂੰਹ ਭੰਨ ਦੂੰ ਤੇਰਾ ਮੈਂ।
ਓਏ ਰਾਂਝੇ ਨਾਲ ਤਾਂ ਵਿਆਹ ਅਸਲੀ ਹੀਰ ਦਾ ਵੀ ਨਹੀਂ ਹੋਇਆ ਸੀ, ਤੂੰ ਕਿਹੜੇ ਬਾਗ ਦੀ ਮੂਲੀ ਐ?
ਹੁਣ ਕੀ ਲੈਣਾ ਹੈ?
ਸੂਟ ਲੈਣ ਆਇਆ, ਪੂਰੇ 25 ਰੁਪਈਆਂ ਦਾ, ਖਰਾਬ ਨਹੀਂ ਕਰਨਾ ਤੈਨੂੰ ਦੇ ਕੇ।
ਉਹ ਸ਼ਿੰਦਿਆ, ਉਹ ਸ਼ਿੰਦਿਆ, ਤੂੰ ਮੇਰੀ ਗੱਲ ਤਾਂ ਸੁਣ।
ਵੇ ਜੇ ਤੈਂ ਛਿੰਦੇ ਦਾ ਨਾਂ ਮੂੰਹੋਂ ਲਿਆ ਨਾ, ਤੇਰਾ ਮੂੰਹ ਮੈਂ ਭੰਨੂ। ਬਹਿ ਚੁੱਪ ਕਰਕੇ।
ਮੂੰਹ ਮਰ ਗਿਆ।
ਲੱਗਦਾ ਛਿੰਦੇ ਦਾ।
ਅੰਮੀ, ਇਕਬਾਲ ਮੀਆਂ ਦੇ ਤੌਰ ਤਰੀਕੇ ਕੁਝ ਬਦਲੇ ਬਦਲੇ ਲੱਗਦੇ ਪਏ ਨੇ।
ਹੂੰ। ਨਹੀਂ ਪੁੱਤਰ, ਤੈਨੂੰ ਐਵੇਂ ਹੀ ਲੱਗਦਾ ਹੈ। ਪੁੱਤਰ, ਉਹਦੀ ਡਿਊਟੀ ਬਹੁਤ ਸਖਤ ਏ।
ਫਾਤਿਮਾ।
ਆਈ ਜੀ। ਫਾਇਜ਼ਾ,
ਹਾਂਜੀ।
ਆ ਸਬਜ਼ੀ ਕੱਟ ਦਿੱਤੀ ਐ ਤੇ ਤੂੰ ਧੋ ਕੇ ਚੜਾ ਦੇ, ਮੈਂ ਆਉਣੀ ਹੁਣੇ।
ਜੀ ਅੰਮੀ।
ਫੈਜ਼ਾ।
ਹਾਏ ਅੱਲਾ, ਜੇ ਕਿਸੇ ਵੇਖ ਲਿਆ ਤੇ? ਛੱਡ ਦੋ।
ਉਹ ਵੇਖ ਲੈਣ ਦੋ ਜਿਹਨੇ ਵੇਖਣਾ ਜੇ, ਕਿਸੇ ਗੈਰ ਦਾ ਹੱਥ ਥੋੜੀ ਫੜਿਆ ਜੇ, ਆਪਣੀ ਹੋਣ ਵਾਲੀ ਬੇਗਮ ਦਾ ਹੱਥ ਫੜਿਆ ਜੇ।
ਜੇ ਭਾਈ ਜਾਨ ਨੇ ਵੇਖ ਲਿਆ, ਗੁੱਸੇ ਹੋਣਾ।
ਉਹ ਵੇਖ ਲੈਣ ਦੇ।
ਹਾਏ ਅੱਲਾ।
ਤੇਰੀ ਉਹ ਭੈਣ ਨੂੰ ਤੇਰੀ ਹੱਥ ਕਿੱਥੇ ਲਾ, ਹੱਥ ਕਿੱਥੇ ਲਾ ਤੂੰ ਮੇਰੀ ਭੈਣ ਨੂੰ?
ਅੰਮੀ, ਇਕਬਾਲ, ਯਾ ਅੱਲਾ, ਇਕਬਾਲ, ਛੱਡੋ ਉਸ ਨੂੰ।
ਤੂੰ ਹੁੰਦਾ ਕੌਣ ਇਹਨੂੰ ਹੱਥ ਲਾਉਣਾ? ਤੇਰੀ ਭੈਣ ਤੋਂ ਹੱਥ ਕਿੱਥੇ ਲਾਇਆ ਮੇਰੀ ਭੈਣ ਨੂੰ?
ਇਕਬਾਲ, ਇਹ ਕੀ ਗੁਸਤਾਖੀ ਹੈ ਇਕਬਾਲ?
ਹੱਥ ਲਾਇਆ ਨਹੀਂ ਮੇਰੀ ਭੈਣ ਨੂੰ।
ਫੇਰ ਕੀ ਹੋਇਆ? ਉਹ ਫੈਜ਼ਾ ਦਾ ਹੋਣ ਵਾਲਾ ਸ਼ੌਹਰ ਹੈ।
ਸ਼ੌਹਰ ਹੋਊਗਾ ਆਪਣੇ ਘਰੇ ਆਊਗਾ, ਹੱਥ ਤਾਂ ਐ ਫੜਦਾ ਜਿਵੇਂ ਇਹਦੇ ਹੋਣ ਵਾਲਾ ਘਰ ਵਾਲਾ ਹੁੰਦਾ ਇਹ।
ਉਹਦੇ ਹੋਣ ਵਾਲਾ ਘਰ ਵਾਲਾ ਹੀ ਆ ਉਹ।
ਘਰ ਵਾਲੀ ਆ ਇਹ। ਘਰ ਵਾਲਾ ਇਹ?
ਹਾਂ।
ਭਾਜੀ ਸੱਟ ਤਾਂ ਨਹੀਂ ਲੱਗੀ?
ਲੱਗੀ ਜੇ, ਚੱਲ।
ਮੈਂ ਜਰਾ ਕੰਮ ਜਾ ਕੇ ਆਇਆ।
ਹਾਂ।
ਤੁਹਾਡੀ ਭੈਣ ਨੂੰ ਪ੍ਰਾਹੁਣਾ ਹੀ ਕੁੱਟਦਾ ਸੀਗਾ।